ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ pollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰੀ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜਾਰਡਨ ਸੰਧੂ ਦੀ। ਸੋ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਹਾਲਾਤ ਹੜ੍ਹਾਂ ਦੇ ਕਾਰਨ ਕਾਫੀ ਪ੍ਰਭਾਵਿਤ ਹੋ ਰਹੇ ਨੇ, ਕਈ ਇਲਾਕਿਆਂ ਦੇ ਵਿੱਚ ਰਾਸ਼ਨ ਨਹੀਂ ਪਹੁੰਚ ਰਿਹਾ, ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਹੇਠ ਦੱਬੇ ਲੋਕ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਰਹਿਣ ਨੂੰ ਮਜਬੂਰ ਹੋ ਚੁੱਕੇ ਨੇ, ਤੇ ਇਸ ਹੀ ਕੜੀ ਦੇ ਤਹਿਤ ਕਹਿ ਸਕਦੇ ਹਾਂ ਕਿ ਕਈ ਸਾਰੇ ਪੰਜਾਬੀ ਕਲਾਕਾਰ ਇੰਡਸਟਰੀ ਦੇ ਨਾਲ ਜੁੜੇ ਹੋਏ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਨੇ, ਉਧਰ ਦਾ ਜਾਇਜ਼ਾ ਲੈ ਰਹੇ ਨੇ ਤੇ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸੇ ਦੇ ਕਤਾਰ ਦੇ ਵਿੱਚ ਹੁਣ ਜਾਰਡਨ ਸੰਧੂ ਸ਼ਾਮਲ ਹੋ ਚੁੱਕੇ ਨੇ। ਇਸੇ ਦੇ ਵਿਚਕਾਰ ਕਿਸੇ ਉਧਰ ਦੇ ਇਲਾਕੇ ਦੇ ਕਿਸੇ ਨੌਜਵਾਨ ਦੇ ਵੱਲੋਂ ਇਹ ਵੀਡੀਓ ਸ਼ੇਅਰ ਕੀਤੀ ਗਈ ਹੈ ਜਿਸ ਦੇ ਵਿੱਚ ਜਾਰਡਨ ਸੰਧੂ ਨਜ਼ਰ ਆ ਰਹੇ ਨੇ। ਹਾਲਾਂਕਿ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਇਸ ਇਲਾਕੇ ਦੇ ਵਿੱਚ ਫਿਲਹਾਲ ਕੋਈ ਵੀ ਨਹੀਂ ਆਇਆ, ਪਰ ਇੱਕ ਅਜਿਹਾ ਹੀ ਸ਼ਖਸ ਹੈ ਜਿਹੜੀ ਆਪਣੀ ਟਰਾਲੀ ਇਸ ਇਲਾਕੇ ਤੱਕ ਪਹੁੰਚਾ ਕੇ ਲੈ ਕੇ ਆਇਆ। ਸੋ ਇਹ ਜ਼ਰੂਰ ਦੱਸ ਦਈਏ ਕਿ ਜਿੱਥੋਂ ਹੜ੍ਹ ਸ਼ੁਰੂ ਹੁੰਦੇ ਨੇ, ਜਿਹੜੇ ਤਾਂ ਕੋਲ ਦੇ ਪਿੰਡ ਨੇ ਉੱਥੇ ਤਾਂ ਹਰ ਕੋਈ ਪਹੁੰਚ ਰਿਹਾ, ਪਰ ਜਿਹੜੇ ਦੂਰ ਦੁਰਾਡੇ ਪਿੰਡ ਨੇ ਉਹਨਾਂ ਤੱਕ ਪਹੁੰਚ ਜਿਹੜੀ ਹੈ ਉਹ ਘੱਟ ਕੀਤੀ ਜਾ ਰਹੀ ਹੈ। ਪਰ ਹੁਣ ਕਈ ਸਾਰੇ ਕਲਾਕਾਰ ਕਹਿ ਸਕਦੇ, ਕਈ ਸਾਰੇ ਲੋਕ ਹੈ ਇਹਨਾਂ ਇਲਾਕਿਆਂ ਦੇ ਵਿੱਚ ਵੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਇਹ ਉਹ ਪਿੰਡ ਹੈ ਜਿੱਥੇ ਕਿ ਸਿਰਫ ਇੱਕ ਕਲਾਕਾਰ ਪਹੁੰਚਿਆ ਆਪਣੀ ਟਰਾਲੀ ਲੈ ਕੇ ਤੇ ਉਸ ਦੇ ਵਿੱਚ ਜਾਰਡਨ ਸੰਧੂ ਦਾ ਨਾਮ ਸ਼ਾਮਲ ਹੋਇਆ ਹੈ। ਤਾਂ ਇਹ ਵੀਡੀਓ ਜਿਹੜੀ ਹੈ ਇਸ ਨੌਜਵਾਨ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਆਓ ਵੇਖ ਲੈਂਦੇ ਹਾਂ।
ਭੁੱਖਿਆਂ ਦੇ ਲਈ ਰੋਟੀ ਮੰਗ ਲੈ, ਪੰਛੀਆਂ ਦੇ ਲਈ ਦਾਣੇ। ਬੇਘਰਾਂ ਲਈ ਮੰਗ ਲੈ, ਬੇਘਰਾਂ ਲਈ ਸਿਰ ਤੇ ਟੋਟਾ ਛੱਤ ਦਾ ਮੰਗ ਤੂੰ। ਜੇ ਮੰਗਣ ਲੱਗੇ ਐ ਬੰਦਿਆ, ਭਲਾ ਸਰਬੱਤ ਦਾ ਮੰਗ ਤੂੰ। ਜੇ ਮੰਗਣ ਲੱਗੇ ਐ ਬੰਦਿਆ, ਭਲਾ ਸਰਬੱਤ ਦਾ ਮੰਗ ਤੂੰ। ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਅਰਦਾਸ ਕਰੋ ਸਰਬੱਤ ਦੇ ਭਲੇ ਦੀ। ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਅਰਦਾਸ ਕਰੋ ਸਰਬੱਤ ਦੇ ਭਲੇ ਦੀ। ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਅਰਦਾਸ ਕਰੋ ਸਰਬੱਤ ਦੇ ਭਲੇ ਦੀ।
ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੇ ਵੱਲੋਂ ਵੀ ਹੜ੍ਹ ਪੀੜਿਤ ਪਰਿਵਾਰਾਂ ਦੀ ਮਦਦ ਲਈ ਜਿਹੜਾ ਰਾਸ਼ਨ ਪਹੁੰਚਾਇਆ ਜਾ ਰਿਹਾ, ਉਹਨਾਂ ਦੀ ਟੀਮ ਲਗਾਤਾਰ, ਸਾਂਝ ਫਾਊਂਡੇਸ਼ਨ ਜਿਹੜੀ ਹੈ ਲਗਾਤਾਰ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਰਹੀ ਹੈ ਤੇ ਉੱਥੇ ਹੀ ਲੋਕਾਂ ਦੀ ਮਦਦ ਜ਼ਰੂਰ ਕਰ ਰਹੀ ਹੈ। ਸੋ ਇਹ ਜ਼ਰੂਰ ਦੱਸ ਦਈਏ ਕਿ ਇਸੇ ਦੇ ਵਿਚਕਾਰ ਟੀਮ ਦਿਲਜੀਤ ਦੋਸਾਂਝ ਦੇ ਵੱਲੋਂ ਇਹ ਚੀਜ਼ ਸਾਂਝੀ ਕੀਤੀ ਗਈ ਹੈ ਕਿ ਦਿਲਜੀਤ ਦੋਸਾਂਝ ਦੀ ਟੀਮ, ਸਾਂਝ ਫਾਊਂਡੇਸ਼ਨ ਤੇ ਨਾਲ ਹੀ ਹੋਰ ਇੱਕ ਦੋ ਆਰਗੇਨਾਈਜੇਸ਼ਨਸ ਰਲ ਕੇ 10 ਪਰਿਵਾਰਾਂ ਦੀ ਜ਼ਿੰਮੇਵਾਰੀ ਲੈ ਰਹੀਆਂ ਨੇ। ਸੋ ਇਹ ਦੱਸ ਦਈਏ ਕਿ 10 ਪਿੰਡ ਕਵਰ ਕੀਤੇ ਨੇ, ਮਾਫ ਕਰਨਾ, 10 ਪਿੰਡਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਇਸ NGO ਤੇ ਨਾਲ ਹੀ ਦਿਲਜੀਤ ਦੋਸਾਂਝ ਦੇ ਵੱਲੋਂ ਲਿੱਤੀ ਗਈ ਹੈ ਕਿ ਇਹ ਜਿਹੜੇ ਪਿੰਡ ਨੇ ਉਹਨਾਂ ਦੀ ਰੱਖਿਆ, ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਨੂੰ ਰਾਸ਼ਨ, ਉਹਨਾਂ ਦੀ ਹਰ ਚੀਜ਼ ਜਿਹੜੀ ਹੈ ਉਹ ਇਹਨਾਂ NGOs ਦੇ ਵੱਲੋਂ ਪੂਰੀ ਕੀਤੀ ਜਾਵੇਗੀ। ਸੋ ਇਸੇ ਦੌਰਾਨ ਇੱਕ ਵੀਡੀਓ ਹੋਰ ਜਿਹੜੀ ਹੈ ਉਹ ਗਲੋਬਲ ਸਿੱਖਸ ਦੇ ਨਾਲ ਹੀ ਜਿਹੜੀ ਟੀਮ ਹੈ ਦਿਲਜੀਤ ਦੋਸਾਂਝ ਦੇ, ਜਿਸ ਦੇ ਵਿੱਚ ਸੋਨਾਲੀ ਸਿੰਘ ਉਹਨਾਂ ਦੀ ਮੈਨੇਜਰ ਹੈ, ਇਹਨਾਂ ਦੋਨਾਂ ਦੇ ਵੱਲੋਂ ਇੱਕ ਵੀਡੀਓ ਜਿਹੜੀ ਸਾਂਝੀ ਕੀਤੀ ਗਈ ਹੈ। ਆਓ ਅਸੀਂ ਵੀ ਵੇਖ ਲੈਂਦੇ ਹਾਂ ਵੀਡੀਓ।
ਕਿਉਂਕਿ ਉਧਰ ਉਧਰ ਵੱਜ ਬੁੱਜ ਗਏ।
ਪਾਣੀ ਦਾ ਫਲੋ ਤੇਜ਼ ਸੀਗਾ?
ਹਾਂਜੀ, ਬਹੁਤ ਜ਼ਿਆਦਾ ਚਲੋ ਮਤਲਬ ਕਿ ਤੇਜ਼ੀ, ਜੇ ਘੱਟ ਹੁੰਦਾ ਫਿਰ ਤਾਂ ਅਸੀਂ ਸਮਾਨ ਕੱਢ ਲੈਣਾ ਸੀ।
ਅੱਛਾ।
ਕੱਢਣ ਦਾ ਟਾਈਮ ਹੀ ਨਹੀਂ ਦਿੱਤਾ ਤੇ ਇੰਨਾ ਇੰਨਾ ਤੇ ਪਾਣੀ ਚੜ।
ਇੱਥੇ ਤੋਂ ਤਾਂ ਪਾਣੀ ਆਇਆ ਤਾਂ ਤਾਂ।
ਇੰਨਾ ਪਾਣੀ ਆਇਆ
ਹਾਂਜੀ,
ਹਾਂਜੀ।
ਉਹ ਫਿਰ ਛਾਲਾਂ ਮਾਰ
ਆਹ
ਹਾਂਜੀ ਹਾਂਜੀ।
ਮਾਰ ਕੇ ਉੱਪਰ ਆਉਂਦਾ।
ਰੋਡ ਹੀ ਇੰਨੀ ਕੁ ਸੀ ਵੀ ਬਹੁਤ ਬੇਵਸੀ ਰੋਡ ਸੀ।
ਡਰ ਲੱਗਦਾ ਸੀ ਪਾਣੀ ਵੱਲ ਵੇਖਦੇ।
ਤੇ ਵੈਸੇ ਆਹ ਗੁਸਲਖਾਨਾ ਆਹ ਵਰਤਦੇ ਸੀ ਤੁਸੀਂ?
ਹਾਂਜੀ। ਹਾਂਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਇਹੀ ਆ।
ਕੰਮ ਕਾਰ ਕੀ ਦਿਹਾੜੀ ਕਰਦੇ ਜੀ?
ਦਿਹਾੜੀ ਜੀ।
ਹਾਂਜੀ ਹਾਂਜੀ, ਦਿਹਾੜੀ ਟੱਪਾ ਸੀ, ਮਜ਼ਦੂਰੀ ਕਰਨੀ ਹੈ।
ਤੇ ਉੱਥੇ ਪੰਜਾਬੀ ਗਾਇਕ Gippy ਗਰੇਵਾਲ ਦੇ ਵੱਲੋਂ ਵੀ ਕਈ ਸਾਰੀਆਂ ਟਰਾਲੀਆਂ ਹੜ੍ਹ ਪੀੜਿਤ ਪਰਿਵਾਰਾਂ ਨੂੰ ਭੇਜੀਆਂ ਜਾ ਰਹੀਆਂ ਨੇ, ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ, ਬੋਰਿਆਂ ਦੇ ਬੋਰੇ ਦਿੱਤੇ ਜਾ ਰਹੇ ਨੇ। ਸੋ ਇੱਕ ਪਰਿਵਾਰ ਜਿਹੜਾ, ਇੱਕ ਪਿੰਡ ਜਿਹੜਾ ਹੈ, ਉਹਨਾਂ ਦੇ ਵੱਲੋਂ ਵੀ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਇਸ ਪਿੰਡ ਦੇ ਵਿੱਚ ਪਹਿਲੀ ਟਰਾਲੀ ਪਹੁੰਚਾਉਣ ਵਾਲੇ Gippy ਗਰੇਵਾਲ ਨੇ। ਹਾਲਾਂਕਿ ਇਸ ਪਿੰਡ ਦੇ ਵਿੱਚ ਵੀ ਫਿਲਹਾਲ ਕਿਸੇ ਕੋਲੋਂ ਪਹੁੰਚ ਨਹੀਂ ਕੀਤੀ ਗਈ ਸੀ, ਪਰ Gippy ਗਰੇਵਾਲ ਦੇ ਵੱਲੋਂ ਉਹਨਾਂ ਦੂਰ ਦੁਰਾਡੇ ਜਾਂ ਪਿਛੋਕੜ ਪਿੰਡਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ, ਉਹਨਾਂ ਦੀ ਟੀਮ ਦੇ ਵੱਲੋਂ ਪਹੁੰਚ ਕੀਤੀ ਜਾ ਰਹੀ ਹੈ। ਸੋ ਇਸੇ ਦੇ ਵਿਚਕਾਰ ਇਸ ਪਿੰਡ ਦੇ ਵਿੱਚ ਪਹਿਲੀ ਟਰਾਲੀ ਪਹੁੰਚਾਉਣ ਵਾਲੇ Gippy ਗਰੇਵਾਲ ਆਏ ਨੇ ਨਜ਼ਰ।
ਪਾਣੀ ਤੁਸੀਂ ਵੇਖ ਰਹੇ ਜੇ, ਜਿੱਥੇ ਕੋਈ ਟਰਾਲੀ ਨਹੀਂ ਪਹੁੰਚੀ ਉੱਥੇ ਵੱਡੇ ਵੀਰ Gippy ਗਰੇਵਾਲ ਭਾਜੀ ਭਾਨਾ ਐਲੇ। ਮੈਨੂੰ ਰੋਣ ਆ ਗਿਆ ਆ ਕਿ ਜਿੱਥੇ ਕੋਈ ਟਰਾਲੀ ਨਹੀਂ ਪਹੁੰਚੀ ਉੱਥੇ ਸਤਿਕਾਰਯੋਗ ਇਹਨਾਂ ਰੂਹਾਂ ਨੇ ਆਣ ਪਹੁੰਚੇ ਨੇ। ਹੁਣ ਵੀਰਾਂ ਦੇ ਸਹਾਇਤਾ ਨਾਲ ਜਿੰਨੇ ਵੀ ਡੇਰੇ ਆ, ਜਿਹੜੇ ਇੱਥੇ ਪਿੰਡ ਆ, ਉਹ ਸਾਰੇ ਕੱਢਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਅਰਦਾਸ ਕਰੋ ਸਰਬੱਤ ਦੇ ਭਲੇ ਦੀ। ਜੇ ਮੰਗਣ ਲੱਗੇ ਐ ਬੰਦਿਆ ਭਲਾ ਸਰਬੱਤ ਦਾ ਮੰਗ ਤੂੰ। ਜੇ ਮੰਗਣ ਲੱਗੇ ਐ ਬੰਦਿਆ ਭਲਾ ਸਰਬੱਤ ਦਾ ਮੰਗ ਤੂੰ। ਸਭ ਦੀਆਂ ਮੰਗ ਲੈ ਖੁਸ਼ੀਆਂ, ਸਭ ਦੀਆਂ ਮੰਗ ਲੈ ਖੁਸ਼ੀਆਂ ਤੇ ਵਰ ਫਿਰ ਮੱਤ ਦਾ ਮੰਗ ਤੂੰ। ਜੇ ਮੰਗਣ ਲੱਗੇ ਐ ਬੰਦਿਆ ਭਲਾ ਸਰਬੱਤ ਦਾ ਮੰਗ ਤੂੰ। ਜੇ ਮੰਗਣ ਲੱਗੇ ਐ ਬੰਦਿਆ ਭਲਾ ਸਰਬੱਤ ਦਾ ਮੰਗ ਤੂੰ।
ਪੰਜਾਬੀ ਗਾਇਕ ਨਿੱਕੂ ਵੀ ਫਿਲਹਾਲ ਇਹਨਾਂ ਖੇਤਰਾਂ ਦੇ ਵਿੱਚ ਪਹੁੰਚੇ ਹੋਏ ਨੇ, ਉੱਥੇ ਦੇ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ, ਮਦਦ ਕੀਤੀ ਜਾ ਰਹੀ ਹੈ। ਹਾਲਾਂਕਿ ਪਿਛਲੇ ਕਾਫੀ ਦਿਨਾਂ ਤੋਂ ਨਿੱਕੂ ਜਿਹੜੇ ਨੇ ਉਹ ਇਹਨਾਂ ਇਲਾਕਿਆਂ ਦੇ ਵਿੱਚ ਨੇ। ਹਾਲਾਂਕਿ ਅਜਨਾਲਾ ਤੋਂ ਉਹਨਾਂ ਦੇ ਵੱਲੋਂ ਦੌਰਾ ਸ਼ੁਰੂ ਕੀਤਾ ਗਿਆ ਸੀ ਡੇਰਾ ਬਾਬਾ ਨਾਨਕ, ਜਿਹੜੇ ਖਾਸ ਤੌਰ ਤੇ ਜਿਹੜੇ ਪਿੰਡ ਨੇ ਜੋ ਖਾਸ ਤੌਰ ਤੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ, ਇਹਨਾਂ ਪਿੰਡਾਂ ਦੇ ਵਿੱਚ ਨਿੱਕੂ ਦੇ ਵੱਲੋਂ ਪਹੁੰਚ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਸਾਰਿਆਂ ਨੂੰ ਇਹ ਸੁਨੇਹਾ ਦਿੱਤਾ ਹੈ ਕਿ ਜਿਹਦੇ ਕੋਲੋਂ ਜਿੰਨਾ ਸਰਦਾ ਹੈ ਉਹ ਆਪਣੀ ਪਹੁੰਚ ਦੇ ਅਨੁਸਾਰ ਇੱਥੇ ਮਦਦ ਕਰੇ। ਹਾਲਾਂਕਿ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਰਾਸ਼ਨ ਬਹੁਤ ਪਹੁੰਚ ਰਿਹਾ ਹੈ, ਬਹੁਤ ਪੰਜਾਬੀ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਰਾਸ਼ਨ ਲੈ ਕੇ, ਪਰ ਇਸ ਦੌਰਾਨ ਜਿਹੜਾ ਜਾਨਵਰਾਂ ਦਾ ਵੀ ਖਾਸ ਧਿਆਨ ਰੱਖਿਆ ਜਾਵੇ, ਜਾਨਵਰਾਂ ਨੂੰ ਵੀ ਚਾਰਾ ਪਹੁੰਚਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। IOC ਦੀ ਸਾਰੀ ਟੀਮ ਨਾਲ ਹੈ ਤੇ ਹੋਰ ਬਹੁਤ ਸਾਰੇ ਭੈਣ ਭਰਾ ਜਿਹੜੇ ਇੱਧਰ ਅਲੱਗ-ਅਲੱਗ ਇਲਾਕਿਆਂ 'ਚ ਆਪਣੇ ਆਪਣੇ ਹਿਸਾਬ ਨਾਲ ਲੱਗੇ ਨੇ। ਅਸੀਂ ਬੋਟ ਦੇ ਜ਼ਰੀਏ ਉੱਧਰ ਦੋ ਘਰ ਨੇ ਜਿਹੜੇ ਬਿਲਕੁਲ ਪਾਣੀ ਦੇ ਅੰਦਰ ਨੇ, ਉੱਥੇ ਪਹੁੰਚੇ ਹਾਂ ਹੁਣ। ਔਰ ਮੈਨੂੰ ਲੱਗਦਾ ਗਰਾਊਂਡ ਤੇ ਆ ਕੇ ਸਾਰੇ ਲੋਕਾਂ ਨੂੰ ਥੋੜ੍ਹਾ ਥੋੜ੍ਹਾ ਆਪਣਾ ਆਪਣਾ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਜਿਹੜੇ ਲੋਕ ਅੰਦਰ ਬੈਠੇ ਨੇ ਇਹਨਾਂ ਦੇ ਇੱਥੇ ਕਿਹੜੀਆਂ ਪ੍ਰੋਬਲਮਾਂ ਨੇ ਉਹ ਇੱਥੇ ਆ ਕੇ ਪਤਾ ਲੱਗਣੀਆਂ ਨੇ। ਇਕੱਲੇ ਰਾਸ਼ਨ ਦੀ ਪ੍ਰੋਬਲਮ ਨਹੀਂ, ਕਿਉਂਕਿ ਰਾਸ਼ਨ ਤਾਂ ਬਹੁਤ ਜ਼ਿਆਦਾ ਆ ਚੁੱਕਿਆ ਹਰ ਇਲਾਕੇ 'ਚ। ਸਾਡੇ NRI ਭਰਾ ਜਿੰਨੇ ਵੀ ਬਾਹਰ ਦੁਨੀਆ 'ਚ ਭੈਣ ਭਰਾ ਬੈਠੇ ਨੇ ਪੰਜਾਬੀ ਜਾਂ ਇੰਡੀਆ 'ਚ ਬੈਠੇ ਨੇ, ਸਭ ਨੇ ਗੁਰਦੁਆਰਿਆਂ ਨੇ, ਬਹੁਤ ਆਸ਼ਰਮਾਂ ਨੇ, ਬਹੁਤ ਜਗ੍ਹਾ ਤੋਂ ਰਾਸ਼ਨ ਆ ਚੁੱਕਿਆ, ਪਰ ਅੰਦਰ ਜਾ ਕੇ ਤੇ ਕਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਬਹੁਤ ਜ਼ਰੂਰੀ ਹੈ। ਸੋ ਇੱਕ ਵਾਰ ਗਰਾਊਂਡ ਤੇ ਜਿਹੜੇ ਜਿਹੜੇ ਇਲਾਕਿਆਂ 'ਚ ਜਿਹੜੇ ਲੋਕ ਪੀੜਤ ਨੇ, ਉਸ ਇਲਾਕੇ ਦੇ ਨੇੜੇ ਜਿੱਥੇ ਵੀ ਤੁਸੀਂ ਹੈਗੇ, ਉੱਥੇ ਜ਼ਰੂਰ ਪਹੁੰਚ ਕੇ ਜਾਇਜ਼ਾ ਲਓ ਕਿ ਕਿਹੜੇ ਕਿਹੜੇ ਪ੍ਰੋਬਲਮਾਂ 'ਚ ਲੋਕ ਘਿਰੇ ਹੋਏ ਨੇ, ਤਾਂ ਕਿ ਆਪਾਂ ਉਹਨਾਂ ਪ੍ਰੋਬਲਮਾਂ ਨੂੰ ਠੀਕ ਕਰ ਸਕੀਏ। ਸਤਿ ਸ਼੍ਰੀ ਅਕਾਲ।
ਪੰਜਾਬੀ ਗਾਇਕ ਰੇਸ਼ਮ ਅਨਮੋਲ ਦੇ ਵੱਲੋਂ ਤਾਂ ਆਪਣੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਉਸ ਦੀ ਤਾਂ ਵੀਡੀਓ ਸਾਂਝੀਆਂ ਕੀਤੀਆਂ ਹੀ ਜਾ ਰਹੀਆਂ ਨੇ, ਪਰ ਇਸੇ ਦੌਰਾਨ ਇੱਕ ਰੇਸ਼ਮ ਅਨਮੋਲ ਦੇ ਵੱਲੋਂ ਨਵੀਂ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਉਹਨਾਂ ਦੀ ਨਾ ਹੀ ਟੀਮ ਤੇ ਨਾ ਹੀ ਰੇਸ਼ਮ ਅਨਮੋਲ ਕਿਸੇ ਤਰ੍ਹਾਂ ਦਾ ਕੋਈ ਫੰਡ ਆਪਣੇ ਅਕਾਊਂਟ ਦੇ ਵਿੱਚ ਚਾਰਜ ਕਰ ਰਹੇ ਨੇ, ਨਾ ਹੀ ਕਿਸੇ ਹੋਰ ਮਾਧਿਅਮ ਦੇ ਰਾਹੀਂ ਪੇਮੈਂਟ ਲੈ ਰਹੇ ਨੇ। ਸੋ ਜੇਕਰ ਕੋਈ ਰੇਸ਼ਮ ਅਨਮੋਲ ਜਾਂ ਉਹਨਾਂ ਦੀ ਟੀਮ ਦੇ ਨਾਮ ਤੋਂ ਤੁਹਾਡੇ ਤੋਂ ਪੈਸੇ ਦੀ ਮੰਗ ਕਰ ਰਿਹਾ ਹੈ, ਇਸ ਦਾ ਮਤਲਬ ਇਹ ਹੈ ਕਿ ਉਹ ਰੇਸ਼ਮ ਅਨਮੋਲ ਦੀ ਟੀਮ ਨਹੀਂ ਹੈ। ਉਹ ਇਹੀ ਚਾਹੁੰਦੇ ਨੇ ਕਿ ਜਿੰਨਾ ਵੀ ਤੁਹਾਡਾ ਪੈਸਾ ਹੈ, ਜੋ ਵੀ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ, ਉਹ ਜਿਹੜੀਆਂ ਫਾਊਂਡੇਸ਼ਨਸ ਨੇ ਖਾਸ ਤੌਰ ਤੇ ਜਿਹੜੀਆਂ ਚਲਾਈਆਂ ਜਾ ਰਹੀਆਂ ਨੇ, ਉਹਨਾਂ NGOs ਨੂੰ ਦਾਨ ਕੀਤਾ ਜਾਵੇ, ਨਾ ਕਿ ਰੇਸ਼ਮ ਅਨਮੋਲ ਨੂੰ। ਹਾਲਾਂਕਿ ਉਹਨਾਂ ਨੇ ਕਹਿ ਸਕਦੇ ਕਿ ਇਨਡਾਇਰੈਕਟਲੀ ਨਿਸ਼ਾਨਾ ਉਹਨਾਂ ਦੇ ਵੱਲ ਜ਼ਰੂਰ ਕੀਤਾ ਹੈ ਕਿ ਜਿਹੜੇ ਰੇਸ਼ਮ ਅਨਮੋਲ ਦਾ ਨਾਮ ਲੈ ਕੇ ਫੰਡ ਜਿਹੜਾ ਇਕੱਠਾ ਕਰਦੇ ਹੋਏ ਨਜ਼ਰ ਆ ਰਹੇ ਨੇ।
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ। ਕਾਫੀ ਸਾਰੇ ਲੋਕ, ਕਾਫੀ ਸਾਰੀਆਂ ਸੰਸਥਾਵਾਂ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੀਆਂ ਨੇ, ਸਾਰਿਆਂ ਦਾ ਧੰਨਵਾਦ ਹੈ। ਇੱਕ ਹੋਰ ਸਪੈਸ਼ਲ ਗੱਲ ਮੈਂ ਕਹਿਣੀ ਚਾਹੁੰਦਾ, ਸਾਡੇ ਹਰਿਆਣੇ ਤੋਂ, ਯੂਪੀ ਤੋਂ, ਉੱਤਰਾਖੰਡ ਤੋਂ, ਰਾਜਸਥਾਨ ਤੋਂ ਬਹੁਤ ਸਾਰੀ ਹੈਲਪ ਪਹੁੰਚ ਰਹੀ ਹੈ, ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਹੈ। ਇੱਕ ਸਪੈਸ਼ਲ ਗੱਲ ਹੈ, ਮੈਂ ਤੇ ਮੇਰੇ ਭਰਾ ਡਾਕਟਰ ਨਿਰਮਲ ਸਿੰਘ ਤੇ ਐਡਵੋਕੇਟ ਸਰਵਣ ਸਿੰਘ ਆਪਣੇ ਦਸਵੰਧ ਵਿੱਚੋਂ ਜੋ ਕੁਝ ਵੀ ਪੋਸੀਬਲ ਹੋ ਰਿਹਾ ਆਪਾਂ ਕਰ ਰਹੇ ਹਾਂ।
ਤੇ ਨਾ ਮੇਰਾ ਕੋਈ ਅਕਾਊਂਟ ਨੰਬਰ ਹੈ, ਨਾ ਮੈਂ ਕਿਸੇ ਨੂੰ ਆਪਣਾ ਸਕੈਨਰ ਦਿੱਤਾ ਹੈ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਮੇਰੇ ਨਾਂ ਤੋਂ ਜਾਂ ਕਿਸੇ ਹੋਰ ਨਾਂ ਤੋਂ ਜੇ ਕੋਈ ਸੇਵਾ ਲੈ ਰਿਹਾ ਤਾਂ, ਪੈਸੇ ਲੈ ਰਿਹਾ ਤਾਂ ਉਹ ਬਿਲਕੁਲ ਗਲਤ ਗੱਲ ਹੈ। ਆਪਾਂ ਇਕੱਲੇ ਹੀ ਜੋ ਜਿੰਨੀ ਸਾਡੀ ਔਕਾਤ ਹੈ, ਜੋ ਦਸਵੰਧ ਹੈ ਸਾਡਾ, ਉਸੇ ਨੂੰ ਲੈ ਕੇ ਆਪਾਂ ਅੱਗੇ ਵਧ ਰਹੇ ਹਾਂ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਕਹਿ ਰਿਹਾ ਕਿ ਮੇਰਾ ਕੋਈ ਅਕਾਊਂਟ ਨਹੀਂ, ਨਾ ਆਪਾਂ ਕਿਸੇ ਤੋਂ ਮਦਦ ਲੈ ਰਹੇ ਹਾਂ। SGPC Haryana, SGPC Punjab, Khalsa Aid ਔਰ ਹੋਰ ਵੀ ਸੰਸਥਾਵਾਂ ਨੇ, ਗਲੋਬਲ ਸਿੱਖ ਹੈਗੀ ਹੈ ਜਾਂ ਲੋਕਲ ਤੁਹਾਡੀਆਂ ਪੰਚਾਇਤਾਂ ਨੇ, ਕਿਸਾਨ ਯੂਨੀਅਨਾਂ ਨੇ, ਉੱਥੇ ਜਾ ਕੇ ਤੁਸੀਂ ਦਾਨ ਕਰ ਸਕਦੇ ਹੋ। Thank you so much.
Punjabi ਗਾਇਕਾ Sunanda Sharma ਪਿੰਡ ਘੋਨੇਵਾਲ ਪਹੁੰਚੀ ਹੈ। ਹਾਲਾਂਕਿ ਪਿੰਡ ਘੋਨੇਵਾਲ Sunanda Sharma ਦਾ ਹੀ ਪਿੰਡ ਹੈ। ਸਭ ਤੋਂ ਪਹਿਲਾਂ ਆਪਣੇ ਪਿੰਡ ਪਹੁੰਚਦੀ ਹੈ ਤੇ ਇਸ ਦੌਰਾਨ ਜਿਹੜੀ ਰਾਹਤ ਕਿੱਟਾਂ ਨੇ ਉਹ ਸਾਰਿਆਂ ਨੂੰ ਦਿੰਦੀ ਹੋਈ ਨਜ਼ਰ ਆ ਰਹੀ ਹੈ। ਸੋ ਇਸ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਮਾਤਾ ਹੈ ਜਿਸ ਦੇ ਨਾਲ Sunanda Sharma ਉਹਨਾਂ ਦੇ ਗਲ ਲੱਗਦੀ ਹੈ ਤੇ ਨਾਲ ਹੀ ਉਹਨਾਂ ਦਾ ਹਾਲ ਚਾਲ ਪੁੱਛਦੀ ਹੈ, ਉਹਨਾਂ ਨੂੰ ਦਿਲਾਸਾ ਦਿੰਦੀ ਹੈ ਕਿ ਸਭ ਠੀਕ ਹੋ ਜਾਵੇਗਾ। ਸੋ ਕਿੰਨਾ ਨੁਕਸਾਨ ਹੋਇਆ ਇਸ ਦੀ ਜਾਣਕਾਰੀ ਵੀ Sunanda Sharma ਦੇ ਵੱਲੋਂ ਲਿੱਤੀ ਜਾਂਦੀ ਹੈ ਤੇ ਨਾਲ ਹੀ ਇਹ ਜ਼ਰੂਰ ਦੱਸਦੀ ਹੈ ਕਿ ਕਰੀਬ 250 ਦੇ ਕਰੀਬ ਪਿੰਡ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਸਹਾਇਤਾ, ਜਿਨ੍ਹਾਂ ਪਰਿਵਾਰਾਂ ਦੀ ਸਹਾਇਤਾ Sunanda Sharma ਨੇ ਕੀਤੀ ਹੈ।
ਕੀ ਹੋਇਆ? ਘਬਰਾਉਣੇ ਕਿਉਂ ਪਏ ਹੋ? ਸੇਵਾ ਲੈ ਕੇ ਪਹੁੰਚੇ ਆ, ਤੁਹਾਡੀ ਮਦਦ ਕਰਾਂਗੇ। ਹੋਰ ਵੀ ਵੀਰ ਇੱਥੇ ਆ ਰਹੇ ਨੇ।
ਫੋਨ ਨਹੀਂ ਛੇੜਨਾ।
ਆਹ ਦੇਖੋ, ਗਲੋਬਲ 6 ਦੇ ਵਲੰਟੀਅਰ ਪਹੁੰਚੇ ਨੇ।
ਹੁਣ ਤੇ ਨਹੀਂ
ਇਹ ਉੱਥੇ ਪਹੁੰਚਦੇ ਜਿੱਥੇ ਪਾਣੀ ਮੁੱਕਣ ਵਾਲਾ ਹੈ। ਇੱਥੇ ਤਾਂ ਪਾਣੀ ਚਲੋ ਆ ਗਿਆ ਹੁਣ, ਤਾਂ ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਬਸ ਅਸੀਂ ਆਪਣੇ ਬੱਚੇ ਹੀ ਖੜੇ, ਕੁਛ ਨਹੀਂ ਖੜਿਆ।
ਸਭ ਕੁਝ ਰੁੜ ਗਿਆ।
ਹਾਂਜੀ, ਹਬਕਾ ਜੀ ਆ ਤੁਹਾਡੇ ਸਾਹਮਣੇ ਦੇਖਣ ਦੇ ਆ। ਅਸੀਂ ਕਦੀ ਕੋਈ ਆਵੇ ਤੁਹਾਡੀਆਂ ਰਜਾਈਆਂ।
ਬੱਚੇ ਕੱਢ ਕੇ ਲੈ ਗਏ ਆ, ਸਾਰੇ ਤੇ ਕਿੱਲਾ ਛੱਡ ਕੇ
ਆਓ।
ਆ ਹੀ ਨਹੀਂ ਰਹੀ ਜਿੰਨਾ ਚਿਰ ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖਦੇ ਹੋ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੇਗੀ, ਲਾਈਟ ਜਗ
ਆ ਲਿਆ, ਫੜਾਈਆਂ ਫੜਾ ਦੇ, ਇੱਧਰ ਫੜਾ, ਇੱਧਰ ਫੜਾ ਦੇ, ਫੜਾ ਦੇ ਵੀਰੇ, ਇੱਧਰ ਫੜਾ ਦਿਓ।
ਪੰਜਾਬੀ ਗਾਇਕਾ ਕੌਰਬੀ, ਹਾਲਾਂਕਿ ਉਹ ਕਲਾਕਾਰ ਹੈ ਜਿਹੜੇ ਫਿਲਹਾਲ ਗਰਾਊਂਡ ਜ਼ੀਰੋ ਤੇ ਤਾਂ ਨਹੀਂ ਪਹੁੰਚੇ ਨੇ, ਪਰ ਕਈ ਦੂਰ ਦੁਰਾਡੇ ਵਸਦੇ ਨੇ, ਪਰ ਉਹਨਾਂ ਦੇ ਵੱਲੋਂ ਵੀ ਆਪੋ ਆਪਣੀ ਪਹੁੰਚ ਆਪਣੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਕੌਰਬੀ ਦੀ ਟੀਮ ਵੀ ਫਿਲਹਾਲ ਪੰਜਾਬ ਦੇ ਵਿੱਚ ਹੈ। ਪੰਜਾਬ ਦੇ ਵਿੱਚ ਇਹਨਾਂ ਇਲਾਕਿਆਂ ਦਾ ਜਿਹੜਾ ਜਾਇਜ਼ਾ ਉਹਨਾਂ ਦੇ ਵੱਲੋਂ ਲਿੱਤਾ ਜਾ ਰਿਹਾ, ਮਦਦ ਕੀਤੀ ਜਾ ਰਹੀ ਹੈ। ਇਸ ਦੌਰਾਨ ਕੌਰਬੀ ਨੇ ਕਿਹਾ ਕਿ ਉਹ ਆਪਣੇ ਆਉਣ ਵਾਲੇ ਸ਼ੋਜ਼ ਜਿੰਨੇ ਕਰ ਰਹੀ ਹੈ, ਉਹ ਉਸ ਦੀ ਕਾਫੀ ਹੱਦ ਤੱਕ ਜਿਹੜੇ ਸ਼ੋਜ਼ ਨੇ, ਜਿਨ੍ਹਾਂ ਦਾ ਪੈਸਾ ਉਹ ਕਮਾ ਰਹੀ ਹੈ, ਉਹ ਸਭ ਪੰਜਾਬ ਨੂੰ ਦਿੱਤਾ ਜਾਵੇਗਾ, ਉਸ ਦੀ ਪੰਜਾਬ ਵਾਸੀਆਂ ਦੀ ਮਦਦ ਕੀਤੀ ਜਾਵੇਗੀ। ਹਾਲਾਂਕਿ ਕੌਰਬੀ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਬੇਸ਼ੱਕ ਉਹ ਪੰਜਾਬ ਦੇ ਵਿੱਚ ਫਿਲਹਾਲ ਨਹੀਂ ਹੈ ਕਿਉਂਕਿ ਉਸ ਦੇ ਸ਼ੋਜ਼ ਜਿਹੜੇ ਨੇ ਉਹ ਬੈਕ ਟੂ ਬੈਕ ਚੱਲ ਰਹੇ ਨੇ, ਪਰ ਇਸੇ ਦੇ ਵਿਚਕਾਰ ਉਹਨਾਂ ਦੀ ਪੂਰੀ ਟੀਮ ਇੱਥੇ ਮੌਜੂਦ ਹੈ। ਜੇਕਰ ਉਹਨਾਂ ਦੀ ਟੀਮ ਤੱਕ ਉਹਨਾਂ ਕੋਲ ਪਹੁੰਚ ਨਹੀਂ ਹੋ ਰਹੀ ਤਾਂ ਇਸ ਵੀਡੀਓ ਦੇ ਨਾਲ ਦਿੱਤੇ ਗਏ ਨੰਬਰਾਂ ਤੇ ਉਹ ਕੌਰਬੀ ਦੇ ਨਾਲ ਸੰਪਰਕ ਕਰ ਸਕਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਟਾਈਮ ਪੰਜਾਬ ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਗੁਜ਼ਰਦਾ ਪਿਆ ਹੈ, ਮੈਂ ਸਭ ਤੋਂ ਪਹਿਲਾਂ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਾਂਗੀ ਕਿ ਵਾਹਿਗੁਰੂ ਜੀ, ਇਹ ਟਾਈਮ ਕਦੇ ਵੀ ਕਿਸੇ ਤੇ ਨਾ ਆਵੇ। ਬਟ ਇਸ ਟਾਈਮ ਦੇ ਵਿੱਚ ਅਸੀਂ ਤੁਹਾਡੇ ਸਾਰਿਆਂ ਨਾਲ ਖੜ੍ਹੇ ਹਾਂ, ਜਿਹੜੇ ਪਰਿਵਾਰ ਇਹ ਔਖੇ ਟਾਈਮ ਚੋਂ ਲੰਘਦੇ ਪਏ ਨੇ। ਮੈਂ ਆਸਟ੍ਰੇਲੀਆ ਨਿਊਜ਼ੀਲੈਂਡ ਟੂਰ ਕਰਕੇ ਉੱਥੇ ਨਹੀਂ ਹੈਗੀ, ਬਟ ਮੇਰੇ ਸਾਰੇ ਵੀਰ ਭਰਾ, ਮੇਰੀ ਸਾਰੀ ਟੀਮ ਉੱਥੇ ਹੈਗੀ ਏ ਤੇ ਜਿੱਥੋਂ ਤੱਕ ਪਹੁੰਚ ਸਕਦੇ ਨੇ ਮੇਰੇ ਸਾਰੇ ਭਰਾ ਪਹੁੰਚਦੇ ਨੇ। ਬਟ ਫਿਰ ਵੀ ਜੇ ਕਿਸੇ ਨੂੰ ਲੱਗਦਾ ਕਿ ਉਹਨਾਂ ਤੱਕ ਕੋਈ ਨਹੀਂ ਪਹੁੰਚ ਪਾਇਆ, ਮੈਂ ਸਕਰੀਨ ਤੇ ਆਪਣੇ ਕੰਟੈਕਟ ਨੰਬਰ ਦਵਾਂਗੀ, ਤੁਸੀਂ ਸਾਡੀ ਟੀਮ ਨਾਲ ਕੰਟੈਕਟ ਕਰ ਸਕਦੇ ਹੋ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਕਿਸੇ ਵੀ ਵੇਲੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਏ। ਤੇ ਸਾਡੇ ਇੱਥੇ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਟੂਰ ਦੌਰਾਨ ਮੈਂ ਆਪਣੇ ਪ੍ਰਮੋਟਰਸ ਨਾਲ ਵੀ ਗੱਲ ਕੀਤੀ ਹੈ, ਉਹ ਵੀ ਸਾਰੇ ਹੈਲਪ ਕਰਨਗੇ ਜਿਹਦੀ ਜਿਹਦੀ ਹੈਲਪ ਕਰ ਸਕਦੇ ਨੇ। ਤੇ ਸਾਡਾ ਲਾਸਟ ਪ੍ਰੋਗਰਾਮ ਨਿਊਜ਼ੀਲੈਂਡ ਆਕਲੈਂਡ ਦੇ ਵਿੱਚ ਹੈਗਾ ਤੇ ਮੇਰੀ ਸਾਰੀ ਸ਼ੋਅ ਦੀ ਪੇਮੈਂਟ ਤੇ ਜਿਹੜੀ ਸਾਰੀ ਪ੍ਰਮੋਟਰਸ ਦੀ ਕਮਾਈ ਹੋਏਗੀ, ਉਹ ਸਾਰੇ ਪੰਜਾਬ ਭੇਜਣਗੇ। ਤੇ ਹੁਣ ਵੀ ਅਸੀਂ ਕਰ ਰਹੇ ਹਾਂ ਹੈਲਪ, ਉਹ ਵੀ ਅਸੀਂ ਸਾਰੀ ਪੇਮੈਂਟ ਭੇਜਾਂਗੇ। ਉਸ ਤੋਂ ਬਾਅਦ ਵਾਪਸ ਆ ਕੇ ਵੀ ਮੈਂ ਜਿੱਥੇ ਤੱਕ ਜਾ ਸਕਦੀ ਹਾਂ, ਮੈਂ ਜ਼ਰੂਰ ਜਾਵਾਂਗੀ। ਤੇ ਜਿੱਥੇ ਜਿੱਥੇ ਵੀ ਕਿਸੇ ਨੂੰ ਲੱਗਦਾ ਕਿ ਤੁਹਾਨੂੰ ਲੋੜ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜਿੰਨੇ ਜੋਗੀ ਵੀ ਮੈਂ ਹੈਗੀ ਹਾਂ, ਮੈਂ ਸਾਰਿਆਂ ਦੇ ਨਾਲ ਖੜ੍ਹੀ ਹਾਂ। ਤੇ ਇਸ ਟਾਈਮ ਦੇ ਵਿੱਚ ਮੈਂ ਇਹੀ ਗੱਲ ਕਵਾਂਗੀ ਕਿ ਸਾਰੇ ਇੱਕ ਦੂਜੇ ਨਾਲ ਖੜੋ। ਸਾਰੇ ਜਿਹੜੇ ਬਾਹਰ ਵੀ ਕਮਾਈਆਂ ਕਰਦੇ ਨੇ, ਤੁਸੀਂ ਵੀ ਸਾਰੇ ਜਾਣੇ ਜ਼ਰੂਰ ਉਹਨਾਂ ਪਰਿਵਾਰਾਂ ਦੀ ਹੈਲਪ ਕਰੋ ਜਿਨ੍ਹਾਂ ਨੂੰ ਲੋੜ ਹੈ। ਤੇ ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਮੇਰੀ ਅਰਦਾਸ ਹੈ ਸੱਚੇ ਪਾਤਸ਼ਾਹ ਅੱਗੇ ਕਿ ਬਹੁਤ ਛੇਤੀ ਆਉਣ ਵਾਲਾ ਜਿਹੜਾ ਟਾਈਮ ਹੈ, ਉਹ ਚੜ੍ਹਦੀ ਕਲਾ ਵਾਲਾ ਆਵੇਗਾ। ਤੇ ਜਿਨ੍ਹਾਂ ਪਰਿਵਾਰਾਂ ਦੇ ਘਰਾਂ ਦੇ ਨੁਕਸਾਨ ਹੋਏ ਨੇ, ਜਿਨ੍ਹਾਂ ਦੇ ਮਾਲ ਡੰਗਰ ਦੇ ਨੁਕਸਾਨ ਹੋਏ ਨੇ, ਉਹਨਾਂ ਲਈ ਤੇ ਮੇਰੀ ਇਹੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਉਹਨਾਂ ਪਰਿਵਾਰਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਵਾਹਿਗੁਰੂ ਇੰਨੀ ਹਿੰਮਤ ਦੇਵੇ ਕਿ ਉਹ ਜਿਹੜੇ ਇਹ ਔਖੇ ਟਾਈਮ ਦੇ ਵਿੱਚੋਂ ਨਿਕਲਦੇ ਪਏ ਨੇ, ਦਲੇਰੀ ਨਾਲ ਨਿਕਲ ਸਕਣ ਤੇ ਅੱਗੇ ਜਾ ਕੇ ਇਹ ਸਮੇਂ ਨੂੰ ਭੁੱਲ ਕੇ ਚੜ੍ਹਦੀ ਕਲਾ ਵਿੱਚ ਰਹਿਣ ਸਾਰੇ ਜਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿੱਥੇ ਇੱਕ ਪਾਸੇ ਉੱਥੇ ਵਸਦੇ ਲੋਕਾਂ ਲਈ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਰਾਹਤ ਕਿੱਟਾਂ ਭੇਜੀਆਂ ਜਾ ਰਹੀਆਂ ਨੇ, ਇਸੇ ਦੇ ਵਿਚਕਾਰ ਹੁਣ ਜਾਨਵਰਾਂ ਦੀ ਸਹਾਇਤਾ ਵੀ ਕੀਤੀ ਜਾ ਰਹੀ ਹੈ। ਐਮੀ ਵਿਰਕ, ਪੰਜਾਬੀ ਗਾਇਕ ਤੇ ਅਦਾਕਾਰ ਐਮੀ ਵਿਰਕ ਦੇ ਵੱਲੋਂ 1 ਕੁਆਂਟਲ ਪਸ਼ੂਆਂ ਦੇ ਲਈ ਅਚਾਰ ਭੇਜਿਆ ਗਿਆ ਹੈ। ਸੋ ਨਾ ਸਿਰਫ ਉੱਥੇ ਵਸਦੇ ਲੋਕਾਂ ਦੇ ਲਈ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ, ਬਲਕਿ ਜਿਹੜੇ ਉਹਨਾਂ ਦੇ ਪਸ਼ੂ ਨੇ, ਜਿਨ੍ਹਾਂ ਤੋਂ ਪੰਜਾਬ ਕਹਿ ਸਕਦੇ ਹਾਂ ਕਿ ਅੱਗੇ ਤਰੱਕੀ ਕਰੇਗਾ, ਜਿੱਥੋਂ ਜ਼ਮੀਨਾਂ ਚੱਲ ਰਹੀਆਂ ਨੇ, ਕਿਸਾਨੀ ਚੱਲ ਰਹੀ ਹੈ, ਉਹਨਾਂ ਦੀ ਸਹਾਇਤਾ ਲਈ ਵੀ ਹੁਣ ਹਰ ਕੋਈ ਅੱਗੇ ਆ ਰਿਹਾ ਹੈ। ਲਗਾਤਾਰ ਉਹਨਾਂ ਨੂੰ ਚਾਰਾ ਭੇਜਿਆ ਜਾ ਰਿਹਾ ਹੈ ਤੇ ਇਸੇ ਦੇ ਵਿਚਕਾਰ 1 ਕੁਆਂਟਲ ਅਚਾਰ ਜਿਹੜਾ ਐਮੀ ਵਿਰਕ ਦੇ ਵੱਲੋਂ ਭੇਜਿਆ ਗਿਆ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪੀੜਤਾਂ ਲਈ ਪਿੰਡ ਅਕਾਲਗੜ੍ਹ ਬੁਰਜਵਾਲਾ ਤੋਂ ਸੇਵਾਦਾਰ ਸੇਵਾ ਲੈ ਕੇ ਜਾ ਰਹੇ ਹਨ, ਜਿਸ ਵਿੱਚ ਪੰਜ ਟਰਾਲੇ ਜਾ ਰਹੇ ਹਨ। ਦੋ ਤੂੜੀ ਦੇ ਹਨ, ਦੋ ਪਸ਼ੂਆਂ ਦੇ ਅਚਾਰ ਦੇ, ਤੇ ਜਿਸ ਵਿੱਚ ਇੱਕ ਟਰਾਲੇ ਦੀ ਸੇਵਾ ਸਾਡੇ ਹਰਮਨ ਪਿਆਰੇ ਕਲਾਕਾਰ Ammy ਵਿਰਕ ਵੱਲੋਂ ਦਿੱਤੀ ਗਈ ਹੈ। ਉਹਨਾਂ ਦਾ ਵੀ ਤੇ ਸਮੂਹ ਹੋਰ ਜਿਨ੍ਹਾਂ ਵੀਰਾਂ ਭੈਣਾਂ ਨੇ ਸੇਵਾ ਕੀਤੀ, ਉਹਨਾਂ ਦਾ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬੀ ਗਾਇਕ ਸ਼ੈਰੀ ਮਾਨ ਦੇ ਵੱਲੋਂ ਵੀ ਪੰਜਾਬ ਦੀ ਰੱਖਿਆ ਦੇ ਲਈ ਸਰਬੱਤ ਦੇ ਭਲੇ ਦੀ ਕਾਮਨਾ ਕੀਤੀ ਗਈ ਹੈ। ਇਸ ਦੇ ਵਿਚਕਾਰ ਸ਼ੈਰੀ ਮਾਨ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹ ਵੀ ਜੇਕਰ ਕੋਈ ਪੰਜਾਬ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਕਾਫੀ ਸਾਰੀਆਂ NGOs ਨੇ, ਕਾਫੀ ਸਾਰੀਆਂ ਫਾਊਂਡੇਸ਼ਨਸ ਨੇ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਹਾਲਾਤਾਂ ਤੇ ਕਾਬੂ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਂਦੀ ਹੈ। ਸੋ ਇਸੇ ਦੇ ਵਿਚਕਾਰ ਉਹਨਾਂ ਫਾਊਂਡੇਸ਼ਨਸ ਦੇ ਨਾਲ ਰਲ ਕੇ ਉਹਨਾਂ NGOs ਨੂੰ ਮਦਦ ਜ਼ਰੂਰ ਕੀਤੀ ਜਾਵੇ ਤਾਂ ਕਿ ਅਸਲੀ ਪਹੁੰਚ ਜਿਹੜੀ ਹੈ ਉਹ ਪੰਜਾਬੀਆਂ ਤੱਕ ਪਹੁੰਚ ਸਕੇ, ਜਿਹੜੇ ਫਿਲਹਾਲ ਹੜ੍ਹਾਂ ਦੀ ਮਾਰ ਹੇਠ ਦੱਬੇ ਹੋਏ ਨੇ ਲੋਕ, ਜੋ ਆਪਣੇ ਘਰ ਛੱਡ ਕੇ ਸੜਕਾਂ ਦੇ ਉੱਤੇ ਰਹਿਣ ਨੂੰ ਮਜਬੂਰ ਹੋ ਚੁੱਕੇ ਨੇ। ਇਹਨਾਂ ਲੋਕਾਂ ਦੀ ਮਦਦ ਹੋਵੇ ਤਾਂ ਕਿ ਅਤੇ ਤੁਸੀਂ ਇਹਨਾਂ ਫਾਊਂਡੇਸ਼ਨਸ ਤੇ ਇਹਨਾਂ NGOs ਦੇ ਨਾਲ ਸੰਪਰਕ ਕਰੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ੈਰੀ ਮਾਨ। ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਜੋ ਸਥਿਤੀ ਬਣੀ ਹੋਈ ਹੈ ਪਿਛਲੇ ਦਿਨਾਂ 'ਚ ਜਾਂ ਹੁਣ ਵੀ, ਉਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। ਮੈਂ ਤੇ ਮੇਰੇ ਜਿੰਨੇ ਵੀ ਜਾਣਕਾਰ ਜਾਂ ਜਿੰਨਾ ਵੀ ਸਾਡਾ ਇੱਥੇ ਸਰਕਲ ਹੈ, ਅਸੀਂ ਹਰ ਤਰੀਕੇ ਦੀ ਕੋਸ਼ਿਸ਼ ਤੇ ਹਰ ਤਰੀਕੇ ਦੀ ਮਦਦ ਕਰ ਰਹੇ ਹਾਂ ਤੇ ਕੁਝ ਇੱਕ ਸੰਸਥਾਵਾਂ ਨੂੰ ਵੀ ਅਸੀਂ ਸੰਪਰਕ ਕੀਤਾ ਤੇ ਜਿੰਨਾ ਹੋ ਸਕੇ ਤੁਸੀਂ ਜਿੱਥੇ ਜਿੱਥੇ ਬੈਠੇ ਮੇਰਾ ਮੈਸੇਜ ਸੁਣ ਰਹੇ ਹੋ, ਆਓ ਆਪਾਂ ਪੰਜਾਬ ਦੇ ਨਾਲ ਖੜੀਏ, ਕਿਉਂਕਿ ਪੰਜਾਬ ਹਮੇਸ਼ਾ ਸਾਡਾ, ਚਾਹੇ ਅਸੀਂ ਦੂਰ ਹਾਂ ਚਾਹੇ ਨੇੜੇ ਹਾਂ। ਤੇ ਅੱਜ ਵੀ ਪੰਜਾਬ ਦੇ ਨਾਲ ਹਾਂ, ਪਹਿਲਾਂ ਵੀ ਸੀ ਤੇ ਹਮੇਸ਼ਾ ਰਵਾਂਗੇ। ਸੋ ਆਓ ਸਾਰੇ ਅਰਦਾਸ ਕਰੀਏ ਤੇ ਹੈਲਪ ਕਰੀਏ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।